ਸ਼ੁਰੂ ਦੀ ਆਪਦੀ ਪੋਲੀਟਿਕਲ ਸਟੇਟਮੈਂਟ ਹੈ ਕਿਉਂਕਿ ਪ੍ਰਧਾਨ ਹੈ ਉਸ ਪਾਰਟੀ ਦਾ ਪਰ ਅਸਲ ਚ ਗੱਲ ਹੈ ਕਿ ਮੋਦੀ ਤੇ ਬੀਜੇਪੀ ਪੰਜਾਬ ਖਿਲਾਫ ਪਹਿਲਾਂ ਵੀ ਖਿਲਾਫਤ ਕਰਦੀ ਰਹੀ ਹੈ ਤੇ ਹੁਣ ਵੀ ਨੁਕਸਾਨ ਕਰ ਰਹੀ ਹੈ ਸੋ ਇਸ ਕਰਕੇ ਲੋਕਾਂ ਨੂੰ ਵੀ ਪਤਾ ਹੈ ਜੇ ਇੰਦੀ ਚੰਗੀ ਹੁੰਦੀ ਤਾਂ ਅੱਜ ਇਹਨਾਂ ਦੇ ਉਮੀਦਵਾਰ ਪਿੰਡਾਂ ਵਿੱਚ ਜਾ ਸਕਦੇ ਤੇ ਪਿੰਡਾਂ ਵਿੱਚ ਪ੍ਰਚਾਰ ਜੇ ਪਿੰਨਾਂ 'ਚ ਪ੍ਰਚਾਰ ਰੁਕਿਆ ਹੋਇਆ ਹੈ ਇਹਦਾ ਮਤਲਬ ਲੋਕਾਂ ਦਾ ਹਲੇ ਵੀ ਗੁੱਸਾ ਕੋਈ ਠੰਡਾ ਨਹੀਂ ਹੋਇਆ ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਅਸਲੀਅਤ ਹੈ ਜੋ ਗਰਾਊਂਡ ਰਿਐਲਿਟੀ ਹੈ ਉਹ ਜੋ ਜੈਕਟਸਾ ਬੋਲ ਰਹੇ ਨੇ ਉਸ ਤੋਂ ਉਲਟਾ ਸਿੱਧੂ ਸਾਹਿਬ ਗੱਲ ਕਰੀਏ ਕੱਲ ਜਦੋਂ ਹੰਸ ਰਾਜ ਹੰਸ ਜਾ ਰਹੇ ਸੀ ਤਾਂ ਉਹਨਾਂ ਵੱਲੋਂ ਕਿਸਾਨਾਂ ਤੇ ਗੱਡੀ ਚੜਾਦੀ ਕਿਸਾਨ ਦੇ ਸੱਟ ਵੀ ਲੱਗੀ ਐ ਤੇ ਜੇਕਰ ਇਹ ਹਾਲਾਤ ਰਹੇ ਤਾਂ ਫਸਲਾਂ ਕਿਵੇਂ ਜਾਂ ਨਸਲਾਂ ਦੀ ਗੱਲ ਕਰਦੇ ਕਿਵੇਂ ਬਚਣਗੀਆਂ ਪਤਨ ਦੇਖੋ ਜੀ ਗੱਲ ਇਹ ਹੈ ਜੇ ਭਾਜਪੀ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤਮਕੀ ਦੇ ਰਹੀ ਹੈ ਜਿਵੇਂ ਹੰਸ ਰਾਜ ਹੰਸ ਜੀ ਨੇ ਪਹਿਲਾਂ ਵੀ ਇੱਕ ਦਿਨ ਤਮਕੀ ਦਿੱਤੀ ਸੀ ਕਿ ਦੂਸਤ ਬਾਅਦ ਦੇਖਾਂਗੇ ਸੋ ਇਹ ਦੇਖਣ ਦਿਖਾਉਣ ਵਾਲੀ ਗੱਲ ਤਾਂ ਪੰਜਾਬ ਤਾਂ ਹਮੇਸ਼ਾ ਹੀ ਤਿਆਰ ਰਿਹਾ ਹੈ ਕੀ ਪਹਿਲਾਂ ਦੇਖ ਲਿਆ ਤੇ ਨਿੱਕਲੇ ਕਾਨੂੰਨ ਲਿਆਏ ਸੀ ਦਿੱਲੀ ਚ ਬੈਠ ਕੇ ਇੱਕ ਸਾਲ ਬੇਸ਼ੱਕ ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਤੇ 700 ਤੋਂ ਵੱਧ ਕਿਸਾਨ ਸ਼ਹੀਦ ਵੀ ਹੋਇਆ ਪਰ ਵਾਪਸ ਲਿੱਤੇ ਕਿ ਨਹੀਂ ਲਿੱਤੇ ਕਿ ਨੂੰ ਸੋ ਇਸ ਕਰਕੇ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਖਾਸ ਕਰਕੇ ਕਿਸਾਨਾਂ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ ਤੁਸੀਂ ਪੰਜਾਬੀਆਂ ਦੀ ਗੱਲ ਕਰ ਰਹੇ ਸਕਰੀਤ ਸਿੰਘ ਬਾਦਲ ਕਹਿੰਦੇ ਪੰਜਾਬ ਨੂੰ ਬਚਾਉਣਾ ਤਾਂ ਖੇਤਰੀ ਪਾਰਟੀ ਨੂੰ ਲਿਆਉਣਾ ਜ਼ਰੂਰੀ ਹੈ ਜਦੋਂ ਪਹਿਲਾਂ 10 ਸਾਲ 15 ਸਾਲ ਰਾਜ ਕੀਤਾ ਉਦੋਂ ਤਾਂ ਉਦੋਂ ਤਾਂ ਖਿਆਲ ਨਹੀਂ ਆਇਆ ਪੰਜਾਬ ਦਾ ਹੁਣੇ ਪੰਜਾਬ ਨਹੀਂ ਵਿਚਾਰੇ ਇਹ ਬਾਦਲ ਬਚਾਓ ਯਾਤਰਾ ਹੈ ਧੰਨਵਾਦ ਥੈਂਕ ਯੂ